ਥਾਣਾ ਘਣੀਏ ਕੇ ਬਾਂਗਰ ਅਲੀਵਾਲ ਵਿਖੇ ਡੀ ਐਸ ਪੀ ਫਤਿਹਗੜ੍ਹ ਚੂੜੀਆਂ ਮੈਡਮ ਖੁਸ਼ਬੀਰ ਕੌਰ ਨੇ ਇੱਕ ਪਬਲਿਕ ਮੀਟਿੰਗ ਕੀਤੀ। ਮੀਟਿੰਗ ਵਿੱਚ ਪਹੁੰਚੇ ਮੋਹਤਬਰਾਂ ਨਾਲ ਨਸ਼ੇ ਅਤੇ ਕ੍ਰਾਈਮ ਨੂੰ ਰੋਕਣ ਲਈ ਖੁੱਲ੍ਹ ਕੇ ਵਿਚਾਰ ਪੇਸ਼ ਕੀਤੇ ਗਏ ਅਤੇ ਜਨਤਾ ਨੂੰ ਪੁਲਿਸ ਦਾ ਸਹਿਯੋਗ ਦੇਣ ਲਈ ਜਾਗਰੂਕ ਵੀ ਕੀਤਾ ਗਿਆ। ਇਸ ਮੌਕੇ ਥਾਣਾ ਘਣੀਏ ਕੇ ਬਾਂਗਰ ਦੇ ਆਸ-ਪਾਸ ਪਿੰਡਾਂ ਦੇ ਮੋਹਤਬਰਾਂ ਨੇ ਹਾਜ਼ਰੀ ਭਰੀ। ਇਸ ਤੋਂ ਇਲਾਵਾ ਐਸਐਚਓ ਰਜਿੰਦਰਪਾਲ ਸਿੰਘ ਅਤੇ ਪੁਲਿਸ ਥਾਣਾ ਘਣੀਏ ਕੇ ਬਾਂਗਰ ਦੇ ਮੁਲਾਜ਼ਮ ਵੀ ਹਾਜ਼ਰ ਰਹੇ। Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਨ ਦੀ ਇਹ ਖਾਸ ਰਿਪੋਰਟ।
ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਡੀਐਸਪੀ ਫਤਿਹਗੜ੍ਹ ਚੂੜੀਆਂ ਦੇ ਵਿੱਚ ਤਾਇਨਾਤ ਹੈਗੀ ਆ ਤੇ ਘਣੀਆਂ ਕੇ ਬਾਂਗਰ ਜਿਹੜਾ ਹੈਗਾ ਮੇਰੇ ਅੰਡਰ ਥਾਣਾ ਹੈਗਾ। ਤਾਂ ਮੇਰੀ ਕੋਸ਼ਿਸ਼ ਇਹੀ ਸੀਗੀ ਕਿ ਜਿਹੜੇ ਪਿੰਡ ਦੇ ਮੋਤਬਾਰ ਵਿਅਕਤੀ ਹੈਗੇ, ਸਰਪੰਚ ਹੈਗੇ ਆ, ਸਾਰਿਆਂ ਨੂੰ ਬੁਲਾ ਕੇ ਇਹਨਾਂ ਨੂੰ ਜਿਹੜਾ ਹੈਗਾ ਥੋੜ੍ਹੀ ਬਹੁਤ ਅਵੇਅਰ ਕੀਤਾ ਜਾਵੇ, ਤਾਂ ਜੋ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਹੋ ਰਹੇ ਕ੍ਰਾਈਮ, ਜਿਵੇਂ ਕਿ ਨਸ਼ਾ ਹੈ ਜਾਂ ਚੋਰੀ ਹੈਗੀ ਆ ਜਾਂ ਸਨੈਚਿੰਗ ਹੈਗੀ ਆ, ਇਹਦੇ ਵਿੱਚ ਜਿਹੜੀਆਂ ਚੋਰੀਆਂ ਹੁੰਦੀਆਂ, ਇਹਨਾਂ ਵਾਸਤੇ ਹਰ ਗੁਰਦੁਆਰੇ ਦੇ ਵਿੱਚ, ਹਰ ਪਿੰਡ ਦੇ ਵਿੱਚ ਐਂਟਰੀ ਤੇ ਐਗਜ਼ਿਟ ਪੁਆਇੰਟ ਦੇ ਜਿਹੜੇ ਹੈਗੇ ਕੈਮਰੇ ਲਵਾਏ ਜਾਣ, ਤਾਂ ਜੋ ਕਿਤੇ ਨਾ ਕਿਤੇ ਪ੍ਰੋਪਰ ਤਰੀਕੇ ਦੀ ਸੀਸੀਟੀਵੀ ਫੁਟੇਜ ਦੇ ਨਾਲ ਅਸੀਂ ਮੁਕੱਦਮੇ ਜਿਹੜੇ ਹੈਗੇ ਟਰੇਸ ਕਰ ਸਕੀਏ।
ਇਹ ਮੈਡਮ, ਇਦਾਂ ਦੀਆਂ ਮੀਟਿੰਗਾਂ ਚੱਲਦੀਆਂ ਰਹਿਣਗੀਆਂ?
ਜੀ, ਦੇਖੋ, ਮੇਰੀ ਕੋਸ਼ਿਸ਼ ਹੈ ਕਿ ਪਬਲਿਕ ਮੀਟਿੰਗ ਜਿਹੜੀਆਂ ਚੱਲਦੀਆਂ ਰਹਿਣ, because policing ਤਾਂ ਦੇਖੋ ਕੰਸੈਂਟ ਵਿਦ the people ਹੀ ਚੱਲਦੀ ਹੈ ਤੇ ਸਾਨੂੰ ਪਬਲਿਕ ਦੀ ਜਿਹੜੀ ਹੈਗੀ ਹੈ ਬਹੁਤ ਸਹਿਯੋਗ ਦੀ ਜ਼ਰੂਰਤ ਹੈਗੀ ਹੈ। ਤੇ ਮੈਂ ਇਹਨਾਂ ਸਾਰੇ ਮੋਤਬਰ ਵਿਅਕਤੀਆਂ ਨੂੰ ਅਪੀਲ ਕੀਤੀ ਹੈ ਕਿ ਵੱਧ ਚੜ੍ਹ ਕਰਕੇ ਜਿਹੜਾ ਹੈਗਾ ਪੁਲਿਸ ਦਾ ਸਾਥ ਦਿਓ, ਤਾਂ ਜੋ ਜਿਹੜੇ ਪਿੰਡਾਂ ਦੇ ਵਿੱਚ ਹੋਣ ਵਾਲੇ ਕ੍ਰਾਈਮ ਹੈ ਉਹਨਾਂ ਨੂੰ ਜਿਹੜਾ ਰੋਕਥਾਮ ਕੀਤੀ ਜਾਵੇ।
ਮੈਡਮ, ਜਿਹੜੀ ਆਮ ਜਨਤਾ ਵਾ ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਦੇਖੋ, ਆਮ ਜਿਹੜੀ ਪਬਲਿਕ ਹੈਗੀ ਆ, ਅੱਜ ਕੱਲ੍ਹ ਸਾਡੇ ਪੰਜਾਬ ਦੇ ਵਿੱਚ ਜਿਹੜੀ ਇੱਕ ਪ੍ਰੋਬਲਮ ਚੱਲ ਰਹੀ ਹੈਗੀ ਹੈ, ਜਿਵੇਂ ਕਿ ਨਸ਼ਾ, ਜਿਹੜਾ ਨਵਾਂ ਯੂਥ ਜਿਹੜਾ ਹੈਗਾ ਨਸ਼ਾ ਵਾਲੀ ਸਾਈਡ ਨੂੰ ਚੱਲ ਰਿਹਾ ਹੈ। ਮੇਰੀ ਕੋਸ਼ਿਸ਼ ਹੈਗੀ ਹੈ ਤੇ ਲੋਕ ਪਬਲਿਕ ਨੂੰ ਅਪੀਲ ਹੈਗੀ ਹੈ ਕਿ ਬੱਚਿਆਂ ਨੂੰ, ਨਵੇਂ ਯੂਥ ਨੂੰ ਆਪਾਂ ਸਿੱਧੇ ਰਸਤੇ ਪਾਈਏ। ਜੇਕਰ ਬੱਚੇ ਕੋਈ ਨਸ਼ੇ ਜਾਂ ਗਲਤ ਸੰਗਤ ਵਿੱਚ ਪੈ ਗਏ ਆ ਤਾਂ ਉਹਨਾਂ ਨੂੰ ਜਿਹੜਾ ਹੈਗਾ ਵਾ ਮੈਡੀਕਲ ਟਰੀਟਮੈਂਟ ਦੇ ਨਾਲ ਸਹੀ ਕਰਕੇ ਉਹ ਆਪਣੀ ਮੁੜ ਤੋਂ ਜਿਹੜੀ ਜ਼ਿੰਦਗੀ ਜਿਹੜੀ ਬਤੀਤ ਕਰ ਸਕਣ।